ਅੱਜ ਅੰਬਾ ਸੁਰ ਸਿੰਘ, ਦੀਪ ਦਬੁਰਜੀ, ਸ਼ੀਲੂ ਬਾਹੂ ਅਕਬਰਪੁਰ, ਜੱਗੂ ਹਾਕਮ ਵਾਲੀਆ, ਹੋਰ ਵੀ ਕਈ ਚੋਟੀ ਦੇ ਸ਼ਹੀਦੀ ਦਿਹਾੜੇ ਚੱਲ ਰਹੇ ਆ। ਪੋਹ ਦਾ ਮਹੀਨਾ ਚੱਲ ਰਿਹਾ। ਇਹਨਾਂ ਦਿਨਾਂ ਵਿੱਚ ਕਹਿੰਦੇ ਪੂਰੀ ਠੰਡ ਵਿੱਚ ਕਹਿੰਦੇ ਕਲਗੀਧਰ ਪਾਤਸ਼ਾਹ ਦੇ ਛੋਟੇ ਸਾਹਿਬਜ਼ਾਦਿਆਂ ਨੇ ਕਹਿੰਦੇ ਠੰਡੇ ਬੁਰਜ ਵਿੱਚ ਰਹਿ ਕੇ ਦਿਨ ਕੱਟੇ ਤੇ ਮਾਤਾ ਗੁਜਰੀ ਜੀ ਦਾ ਧੰਨ ਜਿਗਰਾ ਸੀ। ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Kabaddi Update two K ਤੇ। ਅੱਜ ਆਪਾਂ ਗੱਲ ਕਰਦੇ ਹਾਂ ਜੋ ਕਹਿੰਦੇ ਛੱਬੀ ਦਸੰਬਰ ਦੋ ਹਜ਼ਾਰ ਚੌਵੀ ਨੂੰ ਕਿੱਥੇ-ਕਿੱਥੇ ਕਬੱਡੀ ਕੱਪ ਕਰਵਾਏ ਜਾਣਗੇ ਤੇ ਕਿਹੜੇ ਕਬੱਡੀ ਕੱਪ ਤੇ ਕਿਹੜੇ ਵੱਡੇ ਸੁਪਰਸਟਾਰ ਖੇਡਣਗੇ ਤੇ ਕਿਹੜੀਆਂ ਟੀਮਾਂ ਪਹੁੰਚ ਰਹੀਆਂ, ਕਿਹੜੀਆਂ ਟੀਮਾਂ ਵਿੱਚ ਕਿਹੜੇ ਵੱਡੇ ਸੁਪਰਸਟਾਰ ਪਹੁੰਚ ਰਹੇ ਆ ਇਸ ਕਬੱਡੀ ਕੱਪ ਤੇ। ਆਪਾਂ ਜਾਣਕਾਰੀ ਕਰਾਂਗੇ ਸਾਂਝੀ ਤੁਹਾਡੇ ਨਾਲ, ਜੁੜੇ ਰਹੋ ਵੀਡੀਓ ਦੇ ਐਂਡ ਤੱਕ। ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ Kabaddi Update two K ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਘੰਟੀ ਵਾਲੇ ਬਟਨ ਨੂੰ ਜ਼ਰੂਰ ਦਬਾ ਲਓ, ਜੋ ਕਿ ਹਰ ਨਵੀਂ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚ ਸਕੇ। ਬਾਕੀ ਆਪਾਂ ਰੋਜ਼ ਤੁਹਾਡੇ ਨਾਲ ਟੀਮਾਂ ਦੀ ਤੇ ਪਲੇਅਰਾਂ ਦੀ ਜਾਣਕਾਰੀ ਸਾਂਝੀ ਕਰਦੇ ਆਂ। ਬਾਕੀ ਜਿਹੜੇ ਵੀ ਰੋਜ਼ ਵੇਖਦੇ ਆ ਵੀਡੀਓ, ਉਹਨਾਂ ਨੂੰ ਤਾਂ ਪਤਾ ਹੀ ਆ। ਬਾਕੀ ਆਪਾਂ ਜੇ ਅੱਜ ਗੱਲ ਕਰੀਏ ਜੋ ਕਹਿੰਦੇ ਪਿੰਡ ਵਲਟੋਹਾ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਵਿੱਚ ਬਹੁਤ ਚੋਟੀ ਦਾ ਕਬੱਡੀ ਕੱਪ ਕਰਵਾਇਆ ਜਾ ਰਿਹਾ। ਇੱਥੇ ਅੱਜ ਕਹਿੰਦੇ ਚਾਰ ਅੰਤਰਰਾਸ਼ਟਰੀ ਕਲੱਬਾਂ ਦੇ ਮੈਚ ਕਰਵਾਏ ਜਾਣਗੇ। ਜੇ ਕਲੱਬਾਂ ਦੀ ਗੱਲ ਕਰੀਏ, ਕਲੱਬਾਂ ਇੱਥੇ ਪਹੁੰਚ ਰਹੀਆਂ ਗੱਗੀ ਲੋਪੋ, ਸੰਦੀਪ ਨੰਗਲ ਅੰਬੀਆਂ ਕਬੱਡੀ ਕਲੱਬ ਮਾਲਵਾ, ਭਾਈ ਲੱਧੂ, ਸੁਰ ਸਿੰਘ ਤੇ ਘਰਿਆਲੇ ਦੀ ਟੀਮ ਵੀ ਖੇਡੇਗੀ ਇਸ ਕਬੱਡੀ ਕੱਪ ਤੇ। ਇਹ ਚਾਰ ਟੀਮਾਂ ਦੇ ਮੈਚ ਕਰਵਾਏ ਜਾਣਗੇ। ਆਪਾਂ ਬਾਕੀ ਲਾਸਟ ਤੱਕ ਜੁੜੇ ਰਹੋ ਵੀਡੀਓ ਦੇ ਨਾਲ। ਆਪਾਂ ਕਰਦੇ ਹਾਂ ਗੱਲ ਇਸ ਕਬੱਡੀ ਕੱਪ ਤੇ ਕਿਹੜੇ ਵੱਡੇ ਸੁਪਰਸਟਾਰ ਪਹੁੰਚ ਰਹੇ ਆ ਤੇ ਕਿਹੜੀਆਂ ਟੀਮਾਂ ਵਿੱਚ ਵੱਡੇ ਖਿਡਾਰੀ ਖੇਡਣਗੇ।
ਹਾਂਜੀ, ਜੇ ਆਪਾਂ ਵਲਟੋਹਾ ਕਬੱਡੀ ਕੱਪ ਤੇ ਪਹੁੰਚ ਰਹੇ ਪਲੇਅਰਾਂ ਬਾਰੇ ਗੱਲ ਕਰੀਏ, ਇੱਥੇ ਖਿਡਾਰੀ ਪਹੁੰਚ ਰਹੇ ਆ ਪ੍ਰੀਤ ਲੱਧੂ ਵਾਲਾ, ਮਨਜੀਤ ਨਵਾਂ ਪਿੰਡ, ਹੈਪੀ ਸਭਰਾਵਾਂ, ਆਕਾਸ਼ ਮਸਤਗੜ੍ਹ, ਜੱਗਾ ਭੂਸੇ, ਰਾਜਾ ਪੱਧਰੀ, ਪੈਸਟਲ ਭਿੰਡਰ, ਲੱਖਾ ਮਾੜੀ ਮੁਸਤਫਾ, ਹਰਮਨ ਘੋਲੀਆ, ਅਮਨਾ ਲੋਹਾਰਾ, ਸੁਖਵੀਰ ਗੁਰੂਸਰ, ਰੁਪਿੰਦਰ ਦੋਦਾ ਹਲੇ ਪੱਕਾ ਨਹੀਂ ਕਲੀਅਰ, ਜੇ ਪਹੁੰਚਿਆ ਤਾਂ ਕਹਿੰਦੇ ਸੰਦੀਪ ਨੰਗਲ ਅੰਬੀਆਂ ਕਬੱਡੀ ਕਲੱਬ ਗੱਗੀ ਲੋਪੋ ਵਿੱਚ ਖੇਡੇਗਾ, ਅਰਸ਼ ਲੋਹਗੜ੍ਹ, ਸੁੱਖਾ ਜਿਉਣ ਵਾਲਾ, ਨਿੱਕਾ ਨਦੋਰ, ਦੀਪ ਦਬੁਰਜੀ ਆਦਿ। ਹੋਰ ਵੀ ਕਈ ਇੱਥੇ ਚੋਟੀ ਦੇ ਸੁਪਰਸਟਾਰ ਪਹੁੰਚ ਰਹੇ ਆ, ਜਿਵੇਂ ਅੰਬੇ ਦਾ ਵੀ ਹਲੇ ਪੱਕਾ ਕਲੀਅਰ ਨਹੀਂ। ਬਾਕੀ ਆਪਾਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ ਕਿਹੜੀਆਂ ਚਾਰ ਟੀਮਾਂ ਬਣੀਆਂ, ਕਿਹੜੀਆਂ ਟੀਮਾਂ ਵਿੱਚ ਕਿਹੜੇ-ਕਿਹੜੇ ਸੁਪਰਸਟਾਰ ਪਹੁੰਚ ਰਹੇ ਆ ਇਸ ਕਬੱਡੀ ਕੱਪ ਤੇ। ਅੱਜ ਜੇ ਆਪਾਂ ਸ਼ੀਲੂ ਬਾਹੂ ਅਕਬਰਪੁਰ ਹਰਿਆਣੇ ਵਾਲੇ ਚੋਬਰ ਤੇ ਜੱਗੂ ਹਾਕਮ ਵਾਲੀਏ ਬਾਰੇ ਗੱਲ ਕਰੀਏ, ਇਹ ਚੋਬਰ ਦੋਨੇ ਅੱਜ ਰੈਸਟ ਤੇ ਹੀ ਆ, ਤਕਰੀਬਨ ਅੱਜ ਨਹੀਂ ਖੇਡਣਗੇ। ਇਹ ਵਲਟੋਹੇ ਦੇ ਕਬੱਡੀ ਕੱਪ ਤੇ ਵੀ ਨਹੀਂ ਪਹੁੰਚ ਰਹੇ ਦੋਨੇ ਪਲੇਅਰ।
ਜੇ ਅੱਜ ਆਪਾਂ ਪਹਿਲੀ ਟੀਮ ਗੱਗੀ ਲੋਪੋ ਕਬੱਡੀ ਕਲੱਬ ਮਾਲਵਾ ਬਾਰੇ ਗੱਲ ਕਰੀਏ, ਇਸ ਵਿੱਚ ਖੇਡੇਗਾ ਸੁਖਵੀਰ ਗੁਰੂਸਰ, ਲੱਖਾ ਮਾੜੀ ਮੁਸਤਫਾ, ਕਾਲਾ ਮਾਲਾ, ਸ਼ੈਂਟੀ ਘਰਾਚੋਂ, ਹਰਮਨ ਘੋਲੀਆ, ਰਾਜੂ ਖੋਸਾ ਕੋਟਲਾ, ਸੁੱਖਾ ਜਿਉਣ ਵਾਲਾ, ਨੀਨਾ ਡਰੋਲੀ ਭਾਈ, ਰੋਮੀ ਲਹਾਰਾ, ਦੀਪਾ ਲੀਲਾ ਮੇਘ ਸਿੰਘ ਵਾਲਾ, ਮੋਟਾ ਚੂੜਚੱਕ, ਗੁਰਪ੍ਰੀਤ ਵਰੇ ਸਾਹਿਬ। ਰੁਪਿੰਦਰ ਦੋਦੇ ਦਾ ਹਲੇ ਪੱਕਾ ਕਲੀਅਰ ਨਹੀਂ, ਹੋ ਸਕਦਾ ਪੰਜਾਹ ਪਰਸੈਂਟ ਅੱਜ ਖੇਡੇ, ਜੇ ਖੇਡਿਆ ਤਾਂ ਮਾਲਵੇ ਦੀ ਟੀਮ ਵਿੱਚ ਖੇਡੇਗਾ। ਸ਼ਰਨਾ ਡੱਗੋ ਰਮਾਣੇ ਦਾ ਵੀ ਹਲੇ ਪੱਕਾ ਕਲੀਅਰ ਨਹੀਂ, ਹੋ ਸਕਦਾ ਇਹ ਪਹੁੰਚ ਜਾਣ ਦੋਨੇ ਪਲੇਅਰ ਸ਼ਰਨਾ ਤੇ ਰੁਪਿੰਦਰ, ਪਰ ਪੱਕਾ ਕਲੀਅਰ ਨਹੀਂ ਹਲੇ। ਹਾਂਜੀ, ਜੇ ਆਪਾਂ ਦੂਜੀ ਟੀਮ ਭਾਈ ਲੱਧੂ ਬਾਰੇ ਗੱਲ ਕਰੀਏ, ਇਸ ਵਿੱਚ ਖੇਡੇਗਾ ਪ੍ਰੀਤ ਲੱਧੂ, ਜੱਗਾ ਭੂਸੇ, ਮਨਜੀਤ ਨਵਾਂ ਪਿੰਡ, ਹੈਪੀ ਸਭਰਾਵਾਂ, ਆਕਾਸ਼ ਮਸਤਗੜ੍ਹ, ਚਿਰਾਗਦੀਨ ਮਈਆਂ ਵਾਲਾ, ਰਾਜਾ ਪੱਧਰੀ ਆਦਿ। ਇਹ ਵੀ ਚੋਟੀ ਦੀ ਟੀਮ ਬਣ ਕੇ ਪਹੁੰਚ ਰਹੀ ਹੈ ਵਲਟੋਹਾ ਦੇ ਕਬੱਡੀ ਕੱਪ ਤੇ। ਹੋਰ ਵੀ ਦੋ ਚਾਰ ਪਲੇਅਰ ਹੋਣਗੇ ਜੋ ਕਿ ਆਪਾਂ ਨੂੰ ਕਲੀਅਰ ਨਹੀਂ ਸੀ। ਹਾਂਜੀ, ਜੇ ਤੀਜੀ ਟੀਮ ਆਪਾਂ ਸੁਰ ਸਿੰਘ ਬੈਂਕਾਂ ਬਾਰੇ ਗੱਲ ਕਰੀਏ, ਇਸ ਵਿੱਚ ਖੇਡੇਗਾ ਬਾਜੂ ਬੈਂਕਾਂ, ਆਕਾਸ਼ ਸੁਰ ਸਿੰਘ, ਭੀਮ ਸੁਰ ਸਿੰਘ, ਨਿੱਕਾ ਨਦੋਹਰ, ਸਾਬਾ ਕਿੜੀ ਅਫਗਾਨਾ। ਅੰਬਾ ਸੁਰ ਸਿੰਘ ਪੰਜਾਹ ਪਰਸੈਂਟ ਖੇਡ ਸਕਦਾ, ਹਲੇ ਪੱਕਾ ਕਲੀਅਰ ਨਹੀਂ ਅੰਬੇ ਦਾ ਵੀ ਇਸ ਕਬੱਡੀ ਕੱਪ ਤੇ ਖੇਡੇ ਕਿ ਨਾ ਖੇਡੇ। ਇਹ ਚੋਟੀ ਦੀ ਟੀਮ ਬਣ ਕੇ ਪਹੁੰਚਦੀ ਹੈ ਵਲਟੋਹਾ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦੇ ਕਬੱਡੀ ਕੱਪ ਤੇ। ਹਾਂਜੀ, ਕਈ ਵਾਰੀ ਮੌਕੇ ਤੇ ਇੱਕ ਅੱਧਾ ਪਲੇਅਰ ਵੀਰੋ ਚੇਂਜ ਵੀ ਹੋ ਜਾਂਦਾ, ਕਈ ਵਾਰੀ ਕਿਸੇ ਪਲੇਅਰ ਦੀ ਮਜਬੂਰੀ ਬਣ ਜਾਂਦੀ ਆ, ਨਹੀਂ ਪਹੁੰਚ ਸਕਦਾ ਕਈ ਵਾਰੀ ਕਬੱਡੀ ਕੱਪ। ਇਸੇ ਕਰਕੇ ਆਪਾਂ ਆਪ ਮਾਫੀ ਚਾਹੁੰਦੇ ਹਾਂ ਤੁਹਾਡੇ ਤੋਂ ਜੇ ਕਈ ਵਾਰੀ ਇੱਕ ਅੱਧਾ ਪਲੇਅਰ ਚੇਂਜ ਹੁੰਦਾ ਜਾਂ ਨਹੀਂ ਪਹੁੰਚਦਾ। ਧੰਨਵਾਦ।
ਹਾਂਜੀ, ਕਿੱਦਾਂ ਲੱਗੀ ਆਪਣੇ ਚੈਨਲ ਦੀ ਅਪਡੇਟ? ਸਾਰੇ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।